ਉਸ ਮੀਟਿੰਗ ਦੇ ਵਿੱਚ ਵੀ ਅਸੀਂ ਫੈਸਲਾ ਇਹ ਕੀਤਾ ਪੰਜਾਬ ਵਾਲਿਆਂ ਨੇ, ਸਾਰੀਆਂ ਜੱਥੇਬੰਦੀਆਂ ਨੇ, ਕਿ ਸੰਯੁਕਤ ਮੋਰਚੇ ਨੂੰ ਇਸ ਗੱਲ ਤੇ ਲੈ ਕੇ ਆਈਏ ਕਿ ਇਹ ਹਿੰਦੁਸਤਾਨ ਪੱਧਰ ਦਾ ਜਿਹੜਾ ਪ੍ਰੋਗਰਾਮ ਹੈ ਬਣ ਜਾਵੇ। ਇਹ 22 ਤੱਕ ਪ੍ਰੋਗਰਾਮ ਦਿੱਤਾ। ਅਸੀਂ ਵੀ ਬਾਜ਼ ਅੱਖ ਰੱਖ ਰਹੇ ਹਾਂ ਇਸ ਮੀਟਿੰਗ ਤੇ ਕਿ ਕਿਤੇ ਕੋਈ ਗੋਲਮੋਲ ਸਮਝੌਤਾ ਤਾਂ ਨਹੀਂ ਹੋ ਜਾਂਦਾ। ਜੇ ਸਰਕਾਰ ਇਹਨੂੰ ਟਾਲਣਾ ਚਾਹੂਗੀ ਤਾਂ ਸੰਯੁਕਤ ਮੋਰਚਾ ਇੰਡੀਆ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਹੋਊਗਾ।
ਇੱਕ ਇਹ ਵੀ ਗੱਲ ਹੈ ਵੀ ਸਵਰਨ ਸਿੰਘ ਪੰਧੇਰ ਕਹਿੰਦੇ ਕੋਈ ਵਿਆਹ ਥੋੜ੍ਹੀ ਨਾ ਸੀ ਜਿਹੜਾ ਮੈਂ ਇਨਵੀਟੇਸ਼ਨ ਦੇਣਾ ਸੀ, ਮੈਂ ਤਾਂ ਸਾਰਿਆਂ ਨੂੰ ਇੱਕ ਇੱਕ ਬੰਦੇ ਨੂੰ ਕਾਲ ਲਾਈ ਹੈ।
ਦੇਖੋ, ਵੱਖੋ ਵੱਖਰੇ ਪ੍ਰੋਗਰਾਮ ਹੁੰਦੇ ਆ ਸਭ ਦੇ। ਇਹ ਤਾਂ ਕੱਲ੍ਹ ਨੂੰ ਕੋਈ 100 ਬੰਦਾ ਹੋਰ ਇਕੱਠਾ ਕਰਕੇ ਕਹਿ ਜੂ ਜੀ ਅਸੀਂ ਬਹਿ ਗਏ ਹਾਂ ਇਸ ਬਾਰਡਰ ਤੇ, ਇੱਧਰ ਨੂੰ ਆ ਜੇ ਸੰਯੁਕਤ ਮੋਰਚਾ। ਇੱਕ ਬਕਾਇਦਾ ਨੀਤੀ ਹੈ, ਪਾਲਸੀ ਹੈ, ਐਂ ਥੋੜ੍ਹੇ ਤੁਰੇ ਫਿਰਦੇ ਹਾਂ ਅਸੀਂ ਕਿ ਕਿਉਂ ਹੀ ਤੁਰੇ ਫਿਰਦੇ ਹਾਂ। ਅਸੀਂ ਤਾਂ ਉਹਨਾਂ ਨੂੰ ਵੀ ਕਹਾਂਗੇ, ਇਹ ਨੌਜਵਾਨਾਂ ਨੂੰ ਵੀ ਕਹਾਂਗੇ ਕਿ ਹਿੰਸਕ ਨਾ ਹੋਣ। ਅਗਰ ਜੇ ਮੋਰਚਾ ਜਿੱਤਣਾ ਹਿੰਸਕ ਨਾ ਹੋਣ। ਸਾਡਾ ਤਜਰਬਾ ਦਿੱਲੀ ਦਾ 13 ਮਹੀਨਿਆਂ ਦਾ, ਹਿੰਸਕ ਹੋਣੋਂ ਰੋਕੀ ਰੱਖਿਆ ਔਰ ਜਿੱਤ ਕੇ ਆਏ ਹਾਂ।
ਕਿੱਦਾਂ ਦੇਖਦੇ ਹੋ ਵੀ ਪਹਿਲਾਂ 2020 ਦੇ ਵਿੱਚ ਵੀ ਮੋਰਚਾ ਲੱਗਿਆ ਰਿਹਾ, 1.5 ਸਾਲ ਉੱਥੇ ਲੱਗਿਆ ਰਿਹਾ, ਫੇਰ ਮੋਰਚਾ ਲਗਾਉਣ ਦੀ ਲੋੜ ਕੀ ਪੈ ਗਈ ਸੀ? ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਸੀ ਉਹਨਾਂ ਦੇ ਵਿੱਚ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ, ਕਿਸਾਨ ਆਗੂਆਂ ਤੇ ਬਣਾਏ 307 ਦੇ ਮੁਕੱਦਮੇ ਤੇ ਲਖੀਮਪੁਰ ਦੇ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ, ਇਹ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੇ ਨਾਲ ਲਿਖਤੀ ਕੀਤਾ ਸੀ ਗ੍ਰਹਿ ਮੰਤਰਾਲੇ ਨੇ।
ਤੇ ਮਤਲਬ ਗੱਲ ਹੈ ਵਾ ਜਿਹੜੀ ਉਹਨਾਂ ਨੇ ਕਿਹਾ ਸੀ ਵੀ ਹਾਂ ਪੂਰੀਆਂ ਕਰ ਦੇਣਗੇ, ਸਰਕਾਰ ਨੇ ਉਹ ਪੂਰੀਆਂ ਨਹੀਂ ਕੀਤੀਆਂ ਵੀ ਅਸੀਂ ਕਰ ਦੇਵਾਂਗੇ। ਇਸ ਤੇ ਕਮੇਟੀ, ਐਮਐਸਪੀ ਤੇ ਵੀ ਕਮੇਟੀ ਬਣਾ ਦਿੱਤੀ ਗਈ ਸੀ, ਕਮੇਟੀ ਨੂੰ ਸਿੱਧੇ ਤੌਰ ਤੇ ਖਾਰਿਜ ਕਰ ਦਿੱਤਾ ਸੀ।
ਬਿਲਕੁਲ ਨਹੀਂ, ਦੇਖੋ ਕਮੇਟੀ ਬਣਾਈ, ਅਸੀਂ ਇਹੋ ਜਿਹੀ ਕਮੇਟੀ ਨਾਲ ਬਿਲਕੁਲ ਸਹਿਮਤ ਨਹੀਂ ਸੀ। ਅਸੀਂ ਕਹਿੰਦੇ ਸੀ ਕਿ ਬਰਾਬਰ ਬਰਾਬਰ ਦੇ ਨੁਮਾਇੰਦੇ ਦਿਓ, ਜਿਹੜਾ ਚੇਅਰਮੈਨ ਹੋਊਗਾ ਉਹ ਕਿਸਾਨਾਂ ਦਾ ਹੋਊਗਾ, ਤੇ ਉਹਦਾ ਅਸੀਂ ਖਰੜਾ ਤਿਆਰ ਕੀਤਾ ਸੀ ਕਿ ਐਸ ਖਰੜੇ ਦੇ ਰੂਪ 'ਚ ਐਮਐਸਪੀ ਬਣੂਗੀ। ਜੇ ਇਹ ਗੋਲ-ਮੋਲ ਐਮਐਸਪੀ ਬਣਾਉਣਾ ਚਾਹੁੰਦੇ ਆ ਤਾਂ ਪੰਜਾਬ ਔਰ ਹਰਿਆਣੇ ਨੂੰ ਨੁਕਸਾਨ ਹੋਊਗਾ। ਜਿਹੜਾ ਖਰੜਾ ਅਸੀਂ ਤਿਆਰ ਕੀਤਾ ਉਹਦੇ ਅਨੁਸਾਰ ਐਮਐਸਪੀ ਬਣਨੀ ਚਾਹੀਦੀ ਹੈ।
ਤੇ ਮੈਂ ਇਹ ਪੁੱਛਣਾ ਚਾਹਾਂਗਾ, ਅੰਤ ਦੇ ਵਿੱਚ ਸਿਰਫ ਇਹੀ ਸਵਾਲ ਪੁੱਛਣਾ ਚਾਹਾਂਗਾ ਵੀ ਹੁਣ ਅੱਗੇ ਤੁਹਾਨੂੰ ਕੀ ਹੁੰਦਾ ਦਿਖ ਰਿਹਾ, ਕਿਉਂਕਿ ਉਹ ਡਟੇ ਹੋਏ ਨੇ ਉੱਥੇ ਤੇ ਤੁਸੀਂ ਆਪਣੀ ਕਾਲ ਜਿਹੜੀ ਆ ਉਹ ਅਲੱਗ ਦੇ ਦਿੱਤੀ ਆ।
ਦੇਖੋ, ਸਾਨੂੰ ਲੱਗਦਾ ਕਿ ਜਿਹੜੀਆਂ ਇਹ ਮੀਟਿੰਗਾਂ ਹੁੰਦੀਆਂ, ਇਹ ਮੀਟਿੰਗਾਂ ਮੋਰਚਿਆਂ ਨੂੰ ਲਮਕਾਉਣ ਖਾਤਰ ਹੁੰਦੀਆਂ। ਪਹਿਲਾਂ ਦਿੱਲੀ ਦੇ ਵਿੱਚ ਵੀ ਸਾਡੀਆਂ ਲਗਾਤਾਰ 11 ਮੀਟਿੰਗਾਂ ਹੋਈਆਂ, ਫੇਰ ਵੀ ਹੋਈਆਂ। ਇਹਨਾਂ ਮੀਟਿੰਗਾਂ ਦੇ ਵਿੱਚੋਂ ਕੁਛ ਨਹੀਂ ਨਿਕਲਦਾ ਦੀਂਦਾ ਅਜੇ, ਤੇ ਇਸ ਕਰਕੇ ਇਹ ਚਾਹੁੰਦੇ ਆ ਕਿ ਲਮਕਾਇਆ ਜਾਵੇ, ਲਮਕਾਇਆ ਜਾਵੇ ਤਾਂ ਚੋਣ ਜਾਬਤਾ ਲੱਗ ਜੇ ਤਾਂ ਅਸੀਂ ਝੁੱਗਾ ਝਾੜ ਦਈਏ, ਅਸੀਂ ਤਾਂ ਕੁਛ ਕਰ ਨਹੀਂ ਸਕਦੇ, ਇਸ ਮੂਡ ਦੇ ਵਿੱਚ ਨੇ। ਉਸ ਮੀਟਿੰਗ ਦੇ ਵਿੱਚ ਵੀ ਅਸੀਂ ਫੈਸਲਾ ਇਹ ਕੀਤਾ ਪੰਜਾਬ ਵਾਲਿਆਂ ਨੇ, ਸਾਰੀਆਂ ਜੱਥੇਬੰਦੀਆਂ ਨੇ, ਕਿ ਸੰਯੁਕਤ ਮੋਰਚੇ ਨੂੰ ਇਸ ਗੱਲ ਤੇ ਲੈ ਕੇ ਆਈਏ ਕਿ ਇਹ ਹਿੰਦੁਸਤਾਨ ਪੱਧਰ ਦਾ ਜਿਹੜਾ ਪ੍ਰੋਗਰਾਮ ਹੈ ਬਣ ਜਾਵੇ। ਇਹ 22 ਤੱਕ ਪ੍ਰੋਗਰਾਮ ਦਿੱਤਾ। ਅਸੀਂ ਵੀ ਬਾਜ਼ ਅੱਖ ਰੱਖ ਰਹੇ ਹਾਂ ਇਸ ਮੀਟਿੰਗ ਤੇ ਕਿ ਕਿਤੇ ਕੋਈ ਗੋਲਮੋਲ ਸਮਝੌਤਾ ਤਾਂ ਨਹੀਂ ਹੋ ਜਾਂਦਾ। ਜੇ ਸਰਕਾਰ ਇਹਨੂੰ ਟਾਲਣਾ ਚਾਹੂਗੀ ਤਾਂ ਸੰਯੁਕਤ ਮੋਰਚਾ ਇੰਡੀਆ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਹੋਊਗਾ।
ਇੱਕ ਇਹ ਵੀ ਗੱਲ ਹੈ ਵੀ ਸਵਰਨ ਸਿੰਘ ਪੰਧੇਰ ਕਹਿੰਦੇ ਕੋਈ ਵਿਆਹ ਥੋੜ੍ਹੀ ਨਾ ਸੀ ਜਿਹੜਾ ਮੈਂ ਇਨਵੀਟੇਸ਼ਨ ਦੇਣਾ ਸੀ, ਮੈਂ ਤਾਂ ਸਾਰਿਆਂ ਨੂੰ ਇੱਕ ਇੱਕ ਬੰਦੇ ਨੂੰ ਕਾਲ ਲਾਈ ਹੈ।
ਦੇਖੋ, ਵੱਖੋ ਵੱਖਰੇ ਪ੍ਰੋਗਰਾਮ ਹੁੰਦੇ ਆ ਸਭ ਦੇ। ਇਹ ਤਾਂ ਕੱਲ੍ਹ ਨੂੰ ਕੋਈ 100 ਬੰਦਾ ਹੋਰ ਇਕੱਠਾ ਕਰਕੇ ਕਹਿ ਜੂ ਜੀ ਅਸੀਂ ਬਹਿ ਗਏ ਹਾਂ ਇਸ ਬਾਰਡਰ ਤੇ, ਇੱਧਰ ਨੂੰ ਆ ਜੇ ਸੰਯੁਕਤ ਮੋਰਚਾ। ਇੱਕ ਬਕਾਇਦਾ ਨੀਤੀ ਹੈ, ਪਾਲਿਸੀ ਹੈ। ਐਂ ਥੋੜ੍ਹੋ ਤੁਰੇ ਫਿਰਦੇ ਹਾਂ ਅਸੀਂ ਕਿ ਕਿਉਂ ਹੀ ਤੁਰੇ ਫਿਰਦੇ ਹਾਂ। ਅਸੀਂ ਤਾਂ ਉਹਨਾਂ ਨੂੰ ਵੀ ਕਹਾਂਗੇ, ਇਹ ਨੌਜਵਾਨਾਂ ਨੂੰ ਵੀ ਕਹਾਂਗੇ ਕਿ ਹਿੰਸਕ ਨਾ ਹੋਣ। ਅਗਰ ਜੇ ਮੋਰਚਾ ਜਿੱਤਣਾ, ਹਿੰਸਕ ਨਾ ਹੋਣ। ਸਾਡਾ ਤਜਰਬਾ ਹੈ ਦਿੱਲੀ ਦਾ 13 ਮਹੀਨਿਆਂ ਦਾ, ਹਿੰਸਕ ਹੋਣੋਂ ਰੋਕੀ ਰੱਖਿਆ ਔਰ ਜਿੱਤ ਕੇ ਆਏ ਹਾਂ।
ਕਿੱਦਾਂ ਦੇਖਦੇ ਹੋ ਵੀ ਪਹਿਲਾਂ 2020 ਦੇ ਵਿੱਚ ਵੀ ਮੋਰਚਾ ਲੱਗਿਆ ਰਿਹਾ, 1.5 ਸਾਲ ਉੱਥੇ ਲੱਗਿਆ ਰਿਹਾ, ਫੇਰ ਮੋਰਚਾ ਲਗਾਉਣ ਦੀ ਲੋੜ ਕੀ ਪੈ ਗਈ ਸੀ? ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਉਹਨਾਂ ਦੇ ਵਿੱਚ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ, ਕਿਸਾਨ ਆਗੂਆਂ ਤੇ ਬਣਾਏ 307 ਦੇ ਮੁਕੱਦਮੇ ਤੇ ਲਖੀਮਪੁਰ ਦੇ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ, ਇਹ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੇ ਨਾਲ ਲਿਖਤੀ ਕੀਤਾ ਸੀ ਗ੍ਰਹਿ ਮੰਤਰਾਲੇ ਨੇ।
ਤੇ ਮਤਲਬ ਗੱਲ ਹੈ ਵਾ ਜਿਹੜੀ ਉਹਨਾਂ ਨੇ ਕਿਹਾ ਸੀ ਵੀ ਹਾਂ ਪੂਰੀਆਂ ਕਰ ਦੇਣਗੇ, ਸਰਕਾਰ ਨੇ ਉਹ ਪੂਰੀਆਂ ਨਹੀਂ ਕੀਤੀਆਂ ਵੀ ਅਸੀਂ ਕਰ ਦੇਵਾਂਗੇ। ਇਸ ਤੇ ਕਮੇਟੀ, ਐਮਐਸਪੀ ਤੇ ਵੀ ਕਮੇਟੀ ਬਣਾ ਦਿੱਤੀ ਗਈ ਸੀ, ਕਮੇਟੀ ਨੂੰ ਸਿੱਧੇ ਤੌਰ ਤੇ ਖਾਰਜ ਕਰ ਦਿੱਤਾ ਸੀ।
ਬਿਲਕੁਲ ਨਹੀਂ। ਦੇਖੋ, ਕਮੇਟੀ ਬਣਾਈ, ਅਸੀਂ ਇਹੋ ਜਿਹੀ ਕਮੇਟੀ ਨਾਲ ਬਿਲਕੁਲ ਸਹਿਮਤ ਨਹੀਂ ਸੀ। ਅਸੀਂ ਕਹਿੰਦੇ ਸੀ ਕਿ ਬਰਾਬਰ ਬਰਾਬਰ ਦੇ ਨੁਮਾਇੰਦੇ ਦਿਓ, ਜਿਹੜਾ ਚੇਅਰਮੈਨ ਹੋਊਗਾ ਉਹ ਕਿਸਾਨਾਂ ਦਾ ਹੋਊਗਾ, ਤੇ ਉਹਦਾ ਅਸੀਂ ਖਰੜਾ ਤਿਆਰ ਕੀਤਾ ਸੀ ਕਿ ਐਸ ਖਰੜੇ ਦੇ ਰੂਪ 'ਚ ਐਮਐਸਪੀ ਬਣੂਗੀ। ਜੇ ਇਹ ਗੋਲ ਮੋਲ ਐਮਐਸਪੀ ਬਣਾਉਣਾ ਚਾਹੁੰਦੇ ਆ ਤਾਂ ਪੰਜਾਬ ਔਰ ਹਰਿਆਣੇ ਨੂੰ ਨੁਕਸਾਨ ਹੋਊਗਾ। ਜਿਹੜਾ ਖਰੜਾ ਅਸੀਂ ਤਿਆਰ ਕੀਤਾ, ਉਹਦੇ ਅਨੁਸਾਰ ਐਮਐਸਪੀ ਬਣਨੀ ਚਾਹੀਦੀ ਹੈ।
ਤੇ ਮੈਂ ਇਹ ਪੁੱਛਣਾ ਚਾਹਾਂਗਾ, ਅੰਤ ਦੇ ਵਿੱਚ ਸਿਰਫ ਇਹੀ ਸਵਾਲ ਪੁੱਛਣਾ ਚਾਹਾਂਗਾ ਵੀ ਹੁਣ ਅੱਗੇ ਤੁਹਾਨੂੰ ਕੀ ਹੁੰਦਾ ਦਿਖ ਰਿਹਾ, ਕਿਉਂਕਿ ਉਹ ਡਟੇ ਹੋਏ ਨੇ ਉੱਥੇ ਤੇ ਤੁਸੀਂ ਆਪਣੀ ਕਾਲ ਜਿਹੜੀ ਆ ਉਹ ਅਲੱਗ ਦੇ ਦਿੱਤੀ ਆ।
ਦੇਖੋ, ਸਾਨੂੰ ਲੱਗਦਾ ਕਿ ਜਿਹੜੀਆਂ ਇਹ ਮੀਟਿੰਗਾਂ ਹੁੰਦੀਆਂ, ਇਹ ਮੀਟਿੰਗਾਂ ਮੋਰਚਿਆਂ ਨੂੰ ਲਮਕਾਉਣ ਖਾਤਰ ਹੁੰਦੀਆਂ। ਪਹਿਲਾਂ ਦਿੱਲੀ ਦੇ ਵਿੱਚ ਵੀ ਸਾਡੀਆਂ ਲਗਾਤਾਰ 11 ਮੀਟਿੰਗਾਂ ਹੋਈਆਂ, ਫੇਰ ਵੀ ਹੋਈਆਂ। ਇਹਨਾਂ ਮੀਟਿੰਗਾਂ ਦੇ ਵਿੱਚੋਂ ਕੁਛ ਨਹੀਂ ਨਿਕਲਦਾ ਦੀਂਦਾ ਅਜੇ, ਤੇ ਇਸ ਕਰਕੇ ਇਹ ਚਾਹੁੰਦੇ ਆ ਕਿ ਲਮਕਾਇਆ ਜਾਵੇ, ਲਮਕਾਇਆ ਜਾਵੇ ਤਾਂ ਚੋਣ ਜਾਬਤਾ ਲੱਗ ਜੇ ਤਾਂ ਅਸੀਂ ਝੁੱਗਾ ਝਾੜ ਦਈਏ, ਅਸੀਂ ਤਾਂ ਕੁਛ ਕਰ ਨਹੀਂ ਸਕਦੇ, ਇਸ ਮੂਡ ਦੇ ਵਿੱਚ ਨੇ।